ਇੱਕ ਵਾਰ ਕਿਸਾਨਾਂ ਨੂੰ ਫਿਰ ਵੱਡਾ ਨੁਕਸਾਨ ਝੱਲਣਾ ਪੈ ਸਕਦਾ। ਤੁਹਾਨੂੰ ਦੱਸ ਦਈਏ ਕਿ ਦੋਦਾ ਵਿੱਚੋਂ ਲੰਘਦੇ ਜੈਤੋ ਰਾਜਬਾਹੇ ਦੇ ਵਿੱਚ ਵੱਡਾ ਪਾੜ ਪੈ ਗਿਆ, ਜਿਸ ਦੇ ਕਾਰਨ ਡੇਢ ਸੌ ਦੇ ਕਰੀਬ ਏਕੜ ਫਸਲ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦੋਦਾ ਵਿੱਚੋਂ ਲੰਘਦੇ ਜੈਤੋ ਰਾਜਬਾਹੇ ਦੇ ਵਿੱਚ ਤੜਕਸਾਰ ਪਾੜ ਪੈ ਗਿਆ, ਜਿਸ ਦੇ ਕਾਰਨ ਡੇਢ ਸੌ ਏਕੜ ਫਸਲ ਦੇ ਵਿੱਚ ਪਾਣੀ ਭਰ ਚੁੱਕਿਆ ਹੈ ਤੇ ਕਿਸਾਨਾਂ ਨੂੰ ਡਰ ਸਤਾ ਰਿਹਾ ਕਿ ਪਾਣੀ ਭਰਨ ਦੇ ਨਾਲ ਵੱਡਾ ਜੋ ਫਸਲ ਨੂੰ ਨੁਕਸਾਨ ਹੋ ਸਕਦਾ। ਤੁਹਾਨੂੰ ਦੱਸ ਦਈਏ ਕਿ ਫਸਲ ਪੱਕੀ ਹੋਈ ਸੀ ਤੇ ਵੱਢਣ ਦੇ ਕਿਨਾਰੇ ਸੀ, ਤਾਂ ਇਸ ਦੇ ਵਿੱਚ ਪਾਣੀ ਭਰਨ ਦੇ ਕਾਰਨ ਇਸ ਨੂੰ ਵੱਢਣ ਦੇ ਵਿੱਚ ਮੁਸ਼ਕਿਲ ਆਵੇਗੀ ਤੇ ਕਣਕ ਵਿਛਣ ਦੇ ਕਾਰਨ ਨੁਕਸਾਨ ਹੋ ਸਕਦਾ, ਡਰ ਸਤਾ ਰਿਹਾ ਕਿਸਾਨਾਂ ਨੂੰ। ਤਾਂ ਇਹ ਦੋਦਾ ਤੋਂ ਲੰਘ ਲੰਘ ਰਹੇ ਰਾਜਬਾਹੇ ਦਾ ਵਿੱਚ ਵੱਡਾ ਪਾੜ ਪਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨਾਂ ਨੇ ਗੱਟੇ ਲਗਾ ਕੇ ਮਿਹਨਤ ਦੇ ਨਾਲ ਇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਡੇਢ ਸੌ ਏਕੜ ਕਣਕ ਦੀ ਫਸਲ ਦੇ ਵਿੱਚ ਪਾਣੀ ਭਰ ਗਿਆ। ਤਾਂ ਭਰੇ ਮਨ ਦੇ ਨਾਲ ਕਿਸਾਨਾਂ ਨੇ ਦੱਸਿਆ ਹੈ ਕਿ ਇਸ ਰਾਜਬਾਹੇ ਦੇ ਵਿੱਚ ਅਚਾਨਕ ਪਾਣੀ ਛੱਡ ਦਿੱਤਾ, ਜਿਸ ਦੇ ਕਾਰਨ ਇਹ ਰਾਜਬਾਹੇ ਦੇ ਵਿੱਚ ਪਾੜ ਪਿਆ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਇਸ ਜੋ ਰਾਜਬਾਹੇ ਦੀ ਸਫਾਈ ਨਹੀਂ ਹੋਈ ਸੀ, ਤਾਂ ਅਚਾਨਕ ਪਾਣੀ ਛੱਡਣ ਦੇ ਕਾਰਨ ਇਸ ਦੇ ਵਿੱਚ ਪਾੜ ਪਿਆ, ਜਿਸ ਦੇ ਕਾਰਨ ਡੇਢ ਸੌ ਏਕੜ ਫਸਲ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਤੇ ਜਦ ਕਿਸਾਨਾਂ ਨੂੰ ਪਤਾ ਲੱਗਦਾ ਕਿ ਇਸ ਰਾਜਬਾਹੇ ਦੇ ਵਿੱਚ ਪਾੜ ਪੈ ਚੁੱਕਿਆ, ਤਾਂ ਉਦੋਂ ਤੱਕ ਡੇਢ ਸੌ ਦੇ ਕਰੀਬ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੜੀ ਮੁਸ਼ਕਿਲ ਦੇ ਨਾਲ ਕਿਸਾਨਾਂ ਦੇ ਵੱਲੋਂ ਇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਕਿਸਾਨਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਫੋਨ ਕਰਨ ਦੇ ਬਾਵਜੂਦ ਵੀ ਅਧਿਕਾਰੀ ਲੇਟ ਪਹੁੰਚੇ ਨੇ, ਉਹਨਾਂ ਦੀ ਸਾਰ ਨਹੀਂ ਲਿੱਤੀ ਗਈ, ਕੋਈ ਸਹਾਇਤਾ ਨਹੀਂ ਕੀਤੀ ਤੇ ਕਿਸਾਨਾਂ ਦੇ ਵੱਲੋਂ ਆਪ ਹੀ ਇਸ ਰਾਜਬਾਹੇ ਨੂੰ ਬੰਦ ਕੀਤਾ ਗਿਆ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਕਿ ਪਟਵਾਰੀ ਮੌਕੇ ਤੇ ਜ਼ਰੂਰ ਪਹੁੰਚ ਗਏ ਸਨ, ਤਾਂ ਜਦ ਇਸ ਸੰਬੰਧੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਦ ਸਾਨੂੰ ਫੋਨ ਆਇਆ, ਪਤਾ ਲੱਗਿਆ ਕਿ ਰਾਜਬਾਹੇ ਦੇ ਵਿੱਚ ਪਾੜ ਪੈ ਚੁੱਕਿਆ, ਤਾਂ ਅਸੀਂ ਉਦੋਂ ਹੀ ਮੌਕੇ ਤੇ ਪਹੁੰਚ ਗਏ ਸੀ ਤੇ ਪਾਣੀ ਨੂੰ ਬੰਦ ਕਰਾਇਆ ਗਿਆ। ਤਾਂ ਹੋਰ ਕੀ ਕੁਝ ਕਹਿਣਾ ਸੀ ਕਿਸਾਨਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਪਾਲੇ ਬਈ, ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਨਾਲ ਜੀ?
ਇਹ ਜੀ ਕਰੀਬ ਅੰਦਾਜ਼ਾ ਹੈ ਸੱਤਰ ਅੱਸੀ ਕਿੱਲਿਆਂ 'ਚ ਪਾਣੀ ਫਿਰ ਗਿਆ ਹੋਣਾ ਜੀ।
ਤੇ ਕਿਹੜਾ ਰਜਬਾਹਾ ਤੇ ਕਾਰਨ ਕੀ ਬਣਿਆ ਇਹਦਾ ਜੀ?
ਇਹ ਦੋਦਾ ਰਜਬਾਹਾ ਜੀ। ਕਾਰਨ ਇਹ ਓਵਰਫਲੋ ਹੋ ਗਿਆ ਜੀ ਜ਼ਿਆਦੇ। ਕੱਲ ਇੱਕ ਮੌਸਮ ਜਿਹਾ ਖਰਾਬ ਸੀ, ਇੱਕ ਸਵਾਰਿਆ ਨਹੀਂ ਗਈ ਸੂਆ ਲੰਬੇ ਟਾਈਮ ਤੋਂ।
ਹੂੰ।
ਅਸੀਂ ਤਾਂ ਇਹ ਵਿਭਾਗ ਦੀ ਅਣਗਹਿਲੀ ਮੰਨਦੇ ਜੀ, ਉਹਨਾਂ ਨੇ ਦੇਖਿਆ ਹੀ ਨਹੀਂ ਵੀ ਉਹਨੂੰ ਲੋੜ ਹੈ ਨਹੀਂ ਗੀ। ਆਹ ਤਾਂ ਕੱਲ ਨੂੰ ਕਮੈਂਡ ਚੱਲਣ ਵਾਲੀ ਸਿਹਤ ਖੇਤ 'ਚ ਤਾਂ, ਤੇ ਫਿਰ ਪਾਣੀ ਤਾਂ ਕਿਹਨੇ ਲਾਉਣਾ ਸੀ ਬਾਈ, ਮੌਕੇ ਤਾਂ ਬੰਦ ਹੀ ਸੀ।
ਪਹਿਲਾਂ ਬੰਦ ਸੀ ਜਮਾਂ।
ਹੂੰ।
ਬਾਕੀ ਸਾਨੂੰ ਤਾਂ ਇਹ ਬੜਾ ਹੈ ਯਾਰ ਵੀ ਜਦੋਂ ਲੋੜ ਸੀ ਇਸ ਵਾਰ ਨਾ ਇਸ ਸੀਜ਼ਨ 'ਚ ਕਣਕ ਦੇ, ਤੇ ਸੂਆ ਸਵਾਰ ਕੇ ਵਗਿਆ ਹੀ ਨਹੀਂ।
ਉਹ ਤੋਂ ਪਾਣੀ ਆਇਆ ਨਹੀਂ ਚੰਗੀ ਤਰ੍ਹਾਂ?
ਬਹੁਤ ਚੰਗੀ ਤਰ੍ਹਾਂ ਨਹੀਂ ਆਇਆ। ਮੈਂ ਹਿੰਮਤ ਵਾਲੇ ਬੰਦੇ ਕੋਈ ਦੋ ਪਾਣੀ ਲਾ ਗਏ ਕੱਸੀ ਦੇ, ਤੇ ਆਮ ਤਾਂ ਇੱਕ ਹੀ ਲੱਗਿਆ ਨਹੀਂ, ਜ਼ਿਆਦਾ ਦੋ ਤਿੰਨ ਪਾਣੀ ਮੋਟਰਾਂ ਦੇ ਲੱਗੇ।
ਤੇ ਕੋਈ ਮੌਕੇ ਤੇ ਮਹਿਕਮੇ ਵਾਲੇ ਪਹੁੰਚੇ ਬਈ, ਕੋਈ ਇਰੀਗੇਸ਼ਨ ਡਿਪਾਰਟਮੈਂਟ ਵਾਲੇ?
ਨਹੀਂ, ਕੋਈ ਨਹੀਂ ਆਇਆ ਬਾਈ।
ਕੋਈ ਨਹੀਂ ਆਇਆ ਜੀ।
ਤੁਹਾਡੇ ਪ੍ਰੈਸ ਵਾਲੇ ਤਾਂ ਜ਼ਰੂਰ ਭਰਾ ਚਾਰ ਆਏ ਸੀ, ਉਹਨਾਂ ਨਾਲ ਹੀ ਗੱਲ ਬਾਤ ਕਰਾਂਗੇ।
ਅੱਛਾ, ਉਹ ਮਹਿਕਮੇ ਵਾਲਾ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਤੇ ਆਪ ਹੀ ਬੰਨਿਆ ਇਹ ਸਾਰਾ ਤੁਸੀਂ?
ਆਪ ਬੰਨੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ।
ਹਾਂ, ਪਿੰਡ ਸਾਰਾ ਇਕੱਠਾ ਸੀਗਾ ਇੱਥੇ।
ਹੂੰ।
ਤੇ ਡਿਪਾਰਟਮੈਂਟ ਵੱਲੋਂ ਕੋਈ ਨਹੀਂ ਆਇਆ ਹੈ ਮੌਕੇ ਤੇ?
ਕੋਈ ਨਹੀਂ ਆਇਆ ਬਾਈ।
ਤੇ ਪਟਵਾਰੀ ਸਾਹਿਬ ਵਗੈਰਾ ਪਹੁੰਚੇ ਦੂਜੇ ਗੁਰਦੁਆਰੇ?
ਪਟਵਾਰੀ ਦਾ ਵਿਚਾਰਾ ਇੱਥੇ ਰਿਹਾ ਹਾਜ਼ਰ, ਪਟਵਾਰੀ ਦਾ ਗੱਟੇ ਵਿੱਚ ਗਈ।
ਅੱਛਾ, ਨਾਲ ਚਕਾਏ ਹੈ।
ਚਲੋ ਉਹ ਫਿਰ ਪਰਿਵਾਰਕ ਵਾਲੀ ਗੱਲ ਬਣ ਜਾਂਦੀ ਨਾ ਬਾਈ ਯਾਰ ਉਹਨਾਂ ਨਾਲ ਹਨਾ।
ਹੂੰ।
ਚੰਗੇ ਬੰਦੇ ਵਿਚਾਰੇ ਬਾਈ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਬੂਟਾ ਸਿੰਘ ਆ ਜੀ।
ਤੇ ਕੀ ਗੱਲ ਬਣ ਗਈ ਜੀ?
ਬਸ ਜੀ, ਬੰਦ ਸੀਗਾ ਸੂਆ, ਚੰਨ ਚੱਕ ਛੱਡਤਾ ਜਿਆਦੇ।
ਅੱਛਾ।
ਪਹਿਲਾਂ ਮੋਟਰਾਂ ਨਾਲ ਆਇਆ ਆ, ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਸੀ ਉਦੋਂ ਫੁੱਲ ਛੱਡਤਾ ਕਰਕੇ।
ਪਹਿਲਾਂ ਆਇਆ ਨਹੀਂ ਪਾਣੀ?
ਜਮਾਂ ਨਹੀਂ ਛੱਡਿਆ ਜਮਾਂ।
ਮਾਨ ਸਾਹਿਬ ਤਾਂ ਟੇਲਾ ਤੱਕ ਪਾਣੀ ਪਹੁੰਚ ਗਿਆ।
ਕੋਈ ਹਾਂ, ਮਾਨ ਸਾਹਿਬ ਉੱਥੇ ਬੈਠਾ ਹੀ ਆਖੀ ਜਾਂਦਾ ਜੀ।
ਉੱਥੇ ਬੈਠੇ ਆਖੀ ਜਾਂਦੇ ਸੀ ਜਾ ਵੜਿਆ।
ਹਾਂ ਹਾਂ ਹੁਣ
ਤੇ ਪਹੁੰਚਿਆ ਨਹੀਂ ਹੈ?
ਨਾ ਜੀ ਨਾ।
ਪਹਿਲਾਂ ਬੰਦ ਹੁੰਦਾ ਜੀ, ਨਾ ਕਿਸੇ ਨੇ ਸਵਾਰਿਆ ਜਿਉਂ ਇਹ ਪੰਜ ਸਾਲ ਹੋ ਗਏ ਆ।
ਤੇ ਨੁਕਸਾਨ ਹੂੰ।
ਜਮਾਂ ਕਿਸੇ ਨੇ ਵੀ।
ਧਿਆਨ ਹੀ ਨਹੀਂ ਮਾਰਿਆ?
ਨਾ।
ਪੰਜ ਸਾਲ ਤਾਂ ਬਹੁਤ ਹੋ ਗਏ ਬਈ।
ਤੇ ਟੋਕਾਂ ਵੇਖ ਲੈ ਸਾਰੇ ਆ, ਉੱਥੋਂ ਧੂੜਕੋਟ ਦੇ ਰਾਹ ਤੋਂ ਲੈ ਕੇ ਤੇ ਸਾਰੇ ਮਤਲਬ ਦਸ ਟੋਕਾਂ ਹੋਣਗੀਆਂ ਖਾ ਕੱਚੀਆਂ, ਕਿਸੇ ਨੇ ਪੱਕੀ ਨਹੀਂ।
ਉਵੇਂ ਪੱਕੀ ਨਹੀਂ ਕਰੀ ਮੁੜ ਕੇ, ਜਿੱਥੇ ਟੁੱਟ ਗਿਆ ਉਵੇਂ ਆਪ ਹੀ।
ਉਹ ਉਵੇਂ ਉਵੇਂ ਪੰਗਾ ਜੀ ਸਾਰਾ।
ਤੇ ਆਪ ਹੀ ਬੰਨੀ ਬੰਨੀਆਂ ਨੇ ਫਿਰ?
ਆਪ ਬੱਧਿਆ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ ਜੀ, ਫੇਰ ਬੱਧਾ।
ਉਹ ਤਾਂ ਅਫਸਰ ਪਿੰਡਾਂ ਚ ਆਉਂਦੇ ਆ ਗੱਲਬਾਤ ਸੁਣਨ ਵਾਸਤੇ।
ਕੋਈ ਕੋਈ ਅਫਸਰ ਨਹੀਂ ਆਇਆ ਜੀ ਇੱਥੇ ਸਾਡੇ ਕੋਲ ਤਾਂ।
ਅੱਛਾ।
ਕਿਸੇ ਨੇ ਗੱਲ ਨਹੀਂ ਸੁਣੀ ਜੀ।
ਕੋਈ ਗੱਲ ਨਹੀਂ ਸੁਣੀ।
ਤੇ ਕਿੰਨਾ ਕਿੰਨੇ ਏਕੜ ਵਾਹਣ ਸੀਗਾ ਬਈ ਟੋਟਲ ਜਿਹੜਾ ਖਰਾਬ ਹੋ ਗਿਆ? ਤੁਹਾਡਾ ਕਿੰਨਾ ਸੀ?
ਸਾਡਾ ਜੀ ਬਾਰਾਂ ਕਿੱਲੇ ਥਾਂ ਹੁਣ ਉਧਰ ਹਨਾ, ਬਾਰਾਂ ਇਹਦਾ, ਬਾਰਾਂ ਸਾਡਾ ਜੀ।
ਹਾਂ, ਬਾਰਾਂ ਕਿੱਲੇ ਗੁਰਮੇਲ ਦਾ, ਬਾਰਾਂ ਕਿੱਲੇ ਮੇਰਾ ਹੋਊਗਾ ਜੀ, ਗੁਰਮੇਲ ਸਿੰਘ ਦਾ।
ਹੂੰ।
ਤੇ ਹੋਊਗਾ ਸੱਤਰ ਅੱਸੀ ਕਿੱਲਾ ਪਾਣੀ ਗਾਂਹ ਤੇ ਜਾਵੜਾ।
ਤੇ ਹੁਣ ਕਿੰਨੇ ਕੁ ਦਿਨਾਂ ਤੱਕ ਜਾਵੜਿਆ ਪਛੇਤਾ ਵੱਢਿਆ ਜਾਊਗਾ ਲੱਗਦਾ ਵੀ ਉਹ?
ਘੱਟੋ ਘੱਟ ਪੰਦਰਾਂ ਦਿਨ ਜੀ।
ਪੰਦਰਾਂ ਦਿਨ ਤਾਂ ਮੰਨੋ ਜੀ, ਅੱਠ ਦਿਨ ਦਾ ਪਾਣੀ ਨਹੀਂ ਸੁੱਕਦਾ ਜੀ।
ਪੰਦਰਾਂ ਦਿਨ ਮੰਨ ਕੇ, ਅੱਠ ਦਸ ਦਿਨ ਦਾ ਪਾਣੀ
ਹੂੰ
ਹਾਂ, ਨੀਵੇਂ ਸਮਾਂ ਨੂੰ ਅੱਠ ਦਿਨ ਨਹੀਂ ਸੁੱਕਦਾ ਪਾਣੀ।
ਸੁੱਕਦਾ ਜੀ।
ਹੂੰ।
ਹਾਂ।
ਤੇ ਬਈ ਜਿਵੇਂ ਅੱਗੇ ਵੀ ਨੁਕਸਾਨ ਹੋਇਆ ਇਸ ਇੱਥੇ ਪਾਸੇ ਹਨਾ, ਹੁੰਦਾ ਰਹਿੰਦਾ।
ਹਾਂ, ਹੋ- ਹੁੰਦਾ ਹੀ ਹੋਇਆ, ਆਈ ਵਾਰੀ ਹੁੰਦਾ ਜੀ।
ਅੱਗੇ ਵੀ ਹੋਇਆ?
ਹਾਂ, ਕੋਈ ਇੱਥੇ ਕੋਈ ਨੀ- ਨਾ ਕੋਈ ਦਿੰਦਾ ਮਹਿਕਮਾ, ਕੋਈ ਨਾ ਕੁਛ ਸੁਣਦਾ ਆ ਕੇ। ਅਸੀਂ ਆ ਟੋਕਾਂ ਹੀ ਪੱਕੀਆਂ ਮੰਗਦੇ ਆ, ਟੋਕਾਂ ਵੀ ਨਹੀਂ ਕਰਦੇ ਜੀ।
ਸੂਆ ਤੇ ਰਹਿਣ ਦੇ ਵੀ ਠੋਕਾ ਹੀ ਕਰ ਦਿਓ ਹੈ।
ਹਾਂ, ਟੋਕਾਂ ਹੀ ਕਰਦੇ ਸੂਆ ਤਾਂ ਨਾ ਸਵਾਰੋ ਚੱਲ।
ਤੇ ਕੋਈ ਡਿਪਾਰਟਮੈਂਟ ਬਣਿਓ
ਕੋਈ ਜੀ ਨਹੀਂ ਆਇਆ ਇੱਥੇ ਜੀ।
ਫੋਨ ਫਾਨ ਤਾਂ ਕਰਿਆ ਹੀ ਹੋਣਾ
ਫੋਨ ਕਰ ਕਰ ਤੜਕੇ ਦੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਅਸੀਂ ਤਾਂ ਠੱਕੀ ਹੋ ਗਏ ਜੀ, ਆਪ ਜਾ ਕੇ ਹਰੀਕ ਜਾ।
ਹੈ।
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ, ਉੱਥੋਂ ਪੱਟੀ ਤੋਂ ਕਰਕੇ ਆਏ ਜਮਾ ਇਹ ਬੰਦੇ ਕੱਲੇ।
ਆਪ ਕਰਨ ਗਏ ਆ ਫੋਨ ਫਾਨ ਤੇ ਕੋਈ ਗੱਲ ਨਹੀਂ ਸੁਣੀ?
ਹਾਂ, ਆਪ, ਹਾਂ, ਕਿਸੇ ਨੇ ਨੀ ਗੱਟੇ
ਨਾ ਨਾ ਜੀ,
ਇਹ ਤਾਂ ਜਮਾਂ ਹੀ ਧੱਕਾ ਹੀ ਹੈ ਫਿਰ ਬਈ ਇਹ ਤਾਂ ਹੈ।
ਲਾ ਕੇ ਬੰਦ ਕਰਕੇ ਆਏ ਆ। ਹਾਂ, ਸਾਰੇ ਮੋਗੇ ਬੰਦ ਸੀ, ਕੋਈ
ਇੱਧਰ ਤਾਂ ਕੀ ਹੋਗਾ ਜੀ,
ਹੂੰ।
ਕੋਈ ਇੱਥੇ ਕੁਛ ਨਹੀਂ ਆਇਆ।
ਸਾਰੇ ਮੋਗੇ ਬੰਦ ਸੀਗੇ ਜੀ ਇੱਕ ਵਾਢਿਓ।
ਅੱਛਾ, ਹੂੰ, ਠੀਕ ਹੈ।